ਸਤਿ ਸ਼੍ਰੀ ਅਕਾਲ ਜੀ। ਮੌਸਮ ਨੂੰ ਲੈ ਕੇ ਵੱਡੀ ਜਾਣਕਾਰੀ ਲੈ ਕੇ ਹਾਜ਼ਰ ਹਾਂ ਤੇ ਦਰਅਸਲ ਇਸ ਤੋਂ ਪਹਿਲਾਂ ਜੇ ਅਸੀਂ ਪੰਜਾਬ ਦੇ ਮੌਸਮ ਦੀ ਗੱਲ ਕਰ ਲਈਏ ਤਾਂ ਪੰਜਾਬ ਦਾ ਮੌਸਮ ਹੁਣ ਫਿਲਹਾਲ ਦੇ ਸਮੇਂ ਖੁਸ਼ਕ ਬਣਿਆ ਹੋਇਆ ਹੈ, ਪਰ ਨਾਲ ਦੀ ਨਾਲ ਵੱਧਦੇ ਪ੍ਰਦੂਸ਼ਣ ਦੇ ਕਰਕੇ ਲੋਕਾਂ ਦੇ ਲਈ ਸਥਿਤੀ ਕਾਫੀ ਜ਼ਿਆਦਾ ਤਣਾਅਪੂਰਨ ਵੀ ਬਣੀ ਹੋਈ ਹੈ। ਇਸ ਦੇ ਹੀ ਵਿਚਾਲੇ ਹੁਣ ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਮੌਸਮ ਨੂੰ ਲੈ ਕੇ ਭਵਿੱਖਬਾਣੀ ਕੀਤੀ ਜਾ ਰਹੀ ਹੈ। ਭਵਿੱਖਬਾਣੀਆਂ ਲਗਾਤਾਰ ਸਾਹਮਣੇ ਆ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਹੁਣ 2 ਦਿਨ ਭਾਰੀ ਬਾਰਿਸ਼ ਹੋ ਸਕਦੀ ਹੈ। ਕੁਝ ਜ਼ਿਲ੍ਹਿਆਂ ਦੇ ਵਿੱਚ ਬੂੰਦਾਬਾਂਦੀ ਤੇ ਕੁਝ ਜ਼ਿਲ੍ਹਿਆਂ 'ਚ ਜ਼ਿਆਦਾ ਮਾਤਰਾ ਤੇ ਬਾਰਿਸ਼ ਦੇਖਣ ਨੂੰ ਮਿਲ ਸਕਦੀ ਹੈ। ਤਾਂ ਇਸ ਬਾਰਿਸ਼ ਦੇ ਮੌਸਮ ਦੇ ਵਿੱਚ ਮੌਸਮ ਜਿਹੜਾ ਵਾ ਕਰਵਟ ਲੈ ਸਕਦਾ ਹੈ, ਮੌਸਮ ਜਿਹੜਾ ਬਦਲਾਵ ਲੈ ਸਕਦਾ ਹੈ ਔਰ ਨਾਲ ਦੀ ਨਾਲ ਬਾਰਿਸ਼ ਪੈਣ ਨਾਲ ਮੌਸਮ ਸਾਫ਼ ਵੀ ਹੋ ਸਕਦਾ ਹੈ। ਯਾਨੀ ਕਿ ਹਵਾ ਪ੍ਰਦੂਸ਼ਿਤ ਹੋਈ ਪਈ ਹੈ, ਪੋਲਿਊਸ਼ਨ ਜ਼ਿਆਦਾ ਵਧਣ ਦੇ ਕਰਕੇ ਹਵਾ ਦੀ ਗੁਣਵੱਤਾ ਜਿਹੜੀ ਆ ਉਹ ਵੱਧਦੀ ਜਾ ਰਹੀ ਹੈ, ਤਾਂ ਲੋਕਾਂ ਦਾ ਸਾਹ ਲੈਣਾ ਵੀ ਮੁਸ਼ਕਲ ਭਰਿਆ ਹੋ ਗਿਆ। ਇਸ ਦੇ ਵਿਚਾਲੇ ਜੇਕਰ ਪੰਜਾਬ ਦੇ ਵਿੱਚ ਬਾਰਿਸ਼ ਹੁੰਦੀ ਹੈ ਤਾਂ ਲੋਕਾਂ ਨੂੰ ਰਾਹਤ ਮਿਲੇਗੀ ਤੇ ਇਹ ਪ੍ਰਦੂਸ਼ਣ ਪੰਜਾਬ ਦੇ ਵਿੱਚ ਘਟੇਗਾ। ਭਵਿੱਖਬਾਣੀ ਇਸ ਬਾਬਤ ਹੋ ਚੁੱਕੀ ਹੈ ਕਿ 5 ਤੇ 6 ਨਵੰਬਰ 2 ਦਿਨ ਪੰਜਾਬ ਦੇ ਵਿੱਚ ਬਾਰਿਸ਼ ਹੋ ਸਕਦੀ ਹੈ। ਇਹ IMD ਵਿਭਾਗ ਦੀਆਂ ਰਿਪੋਰਟਾਂ ਦੇ ਮੁਤਾਬਕ ਆ ਇਹ ਜੋ ਬਿਆਨ ਦਰਜ ਕੀਤੇ ਨੇ, ਯਾਨੀ ਕਿ ਉਹਨਾਂ ਦੇ ਮੁਤਾਬਕ ਇਹ ਦੱਸਿਆ ਗਿਆ ਕਿ 2 ਦਿਨ ਬਾਰਿਸ਼ ਹੋ ਸਕਦੀ ਹੈ, ਜਿਸ ਤੋਂ ਬਾਅਦ ਪੰਜਾਬ ਵਾਸੀਆਂ ਨੂੰ ਰਾਹਤ ਮਿਲ ਸਕਦੀ ਹੈ। ਪਰ ਨਵੰਬਰ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਹੀ ਠੰਡ ਦਾ ਅਸਰ ਪੰਜਾਬੀਆਂ ਨੂੰ ਦੇਖਣ ਨੂੰ ਮਿਲੇਗਾ, ਯਾਨੀ ਕਿ ਹੁਣ ਨਵੰਬਰ ਮਹੀਨੇ ਦੇ ਵਿੱਚ ਹੀ ਠੰਡ ਦਾ ਅਹਿਸਾਸ ਹੋਣਾ ਸ਼ੁਰੂ ਹੋ ਜਾਵੇਗਾ। ਦਸੰਬਰ ਦੇ ਵਿੱਚ ਕੜਾਕੇ ਦੀ ਠੰਡ, ਇਸ ਸਾਲ ਜਿਹੜੀ ਠੰਡ ਆ ਜ਼ਿਆਦਾ ਪੈਣ ਵਾਲੀ ਹੈ ਤੇ ਰਿਕਾਰਡ ਤੋੜ ਠੰਡ ਪੈਣ ਵਾਲੀ ਹੈ। ਜਿੰਨੀ ਕੁ ਜ਼ਿਆਦਾ ਗਰਮੀ ਦਾ ਅਹਿਸਾਸ ਪੰਜਾਬੀਆਂ ਨੇ ਕੀਤਾ, ਉਸ ਤੋਂ ਕਿਤੇ ਵੱਧ ਠੰਡ ਦਾ ਵੀ ਅਹਿਸਾਸ ਪੰਜਾਬੀਆਂ ਨੂੰ ਕਰਨਾ ਪਵੇਗਾ। ਇਸ ਨਾਲ ਅਲਰਟ ਜਿਹੜਾ ਵਾ ਉਹ ਜਾਰੀ ਕਰ ਦਿੱਤਾ ਗਿਆ। ਡਾਕਟਰਾਂ ਤੇ ਮਾਹਿਰਾਂ ਦੇ ਮੁਤਾਬਕ ਦੱਸਿਆ ਜਾ ਰਿਹਾ ਕਿ ਇਹ ਜਿਹੜੀ ਠੰਡ ਫਿਲਹਾਲ ਸੁੱਕੀ ਪੈ ਰਹੀ ਹੈ, ਹਲਕੀ ਹਲਕੀ ਠੰਡ ਸਵੇਰ ਔਰ ਰਾਤ ਦੇ ਸਮੇਂ ਦੀ ਹੈ, ਉਸ ਦੇ ਨਾਲ ਜੋ ਹੈ ਮੌਸਮ ਕਾਫੀ ਜ਼ਿਆਦਾ ਕਰਵਟ ਲੈ ਰਿਹਾ ਹੈ ਤੇ ਨਾਲ ਦੀ ਨਾਲ ਇਹ ਲੋਕਾਂ ਦੇ ਲਈ ਆਫਤ ਵੀ ਬਣ ਸਕਦਾ ਹੈ, ਕਈ ਬਿਮਾਰੀਆਂ ਨੂੰ ਸੱਦਾ ਦੇ ਸਕਦਾ ਹੈ। ਤੇ ਹੁਣ ਇਸ ਕਰਕੇ ਤੁਹਾਨੂੰ ਸਾਵਧਾਨ ਹੋਣ ਦੀ ਲੋੜ ਹੈ। ਪੰਜਾਬ ਦੇ ਵਿੱਚ ਬਾਰਿਸ਼ ਨੂੰ ਲੈ ਕੇ ਭਵਿੱਖਬਾਣੀ ਹੋ ਚੁੱਕੀ ਹੈ, 2 ਦਿਨ ਦਾ ਅਲਰਟ ਪੰਜਾਬ ਦੇ ਵਿੱਚ ਹੈ। ਪਰ ਫਿਲਹਾਲ ਜਿਹੜਾ ਪ੍ਰਦੂਸ਼ਣ ਵਧਣ ਦੇ ਕਰਕੇ ਲੋਕ ਜਿਹੜੇ ਨੇ ਉਹ ਮੁਸ਼ਕਲ ਦੇ ਵਿੱਚ ਨੇ ਤੇ ਪੰਜਾਬ ਦਾ ਮੌਸਮ ਸਾਫ਼ ਹੋਵੇਗਾ, ਇਹ ਪ੍ਰਦੂਸ਼ਣ ਘਟੇਗਾ 2 ਦਿਨ ਬਾਰਿਸ਼ ਤੋਂ ਬਾਅਦ। ਕੁਝ ਜ਼ਿਲ੍ਹਿਆਂ 'ਚ ਅਲਰਟ ਹੈ ਤੇ ਕੁਝ ਜ਼ਿਲ੍ਹਿਆਂ 'ਚ ਕੋਈ ਵੀ ਅਲਰਟ ਜਾਰੀ ਨਹੀਂ ਕੀਤਾ ਗਿਆ। ਇਹ ਮੌਸਮ ਦੇ ਨਾਲ ਜੁੜੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੇ ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਜਾਂ ਤੇਜ਼ ਹਵਾਵਾਂ ਚੱਲਣ ਦੇ ਨਾਲ ਪੰਜਾਬ ਦੇ ਵਿੱਚ ਵੀ ਵੈਸਟਰਨ ਡਿਸਟਰਬੈਂਸ ਜਿਹੜੀ ਆ ਹਲਕੀ ਦਰਮਿਆਨੀ ਜਿਹੜੀ ਆ ਉਹ ਐਕਟਿਵ ਹੋ ਸਕਦੀ ਹੈ। ਇਸ ਡਿਸਟਰਬੈਂਸ ਦੇ ਨਾਲ ਜੋ ਹੈ ਖਾਸਾ ਅਸਰ ਪੰਜਾਬੀਆਂ ਤੇ ਵੀ ਦੇਖਣ ਨੂੰ ਮਿਲ ਸਕਦਾ ਹੈ ਤੇ ਪੰਜਾਬ ਦਾ ਮੌਸਮ ਹੁਣ ਆਪਣੇ ਮਿਜਾਜ਼ ਬਦਲਣ ਵਾਲਾ ਹੈ। ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸੋ ਤੁਹਾਡੇ ਇਲਾਕੇ, ਤੁਹਾਡੇ ਜ਼ਿਲ੍ਹਿਆਂ ਦੇ ਹਾਲਾਤ ਕਿਹੋ ਜਿਹੇ ਨੇ, ਕਿਸ ਤਰੀਕੇ ਦਾ ਮੌਸਮ ਬਣਿਆ ਹੋਇਆ ਤੇ ਆਉਣ ਵਾਲੇ ਦਿਨ ਪੰਜਾਬੀਆਂ ਦੇ ਲਈ ਜ਼ਿਆਦਾ ਭਿਆਨਕ ਹੋ ਸਕਦੇ ਨੇ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਮੌਸਮ ਦੇ ਬਾਬਤ ਜਾਣਕਾਰੀ ਲੋਕਾਂ ਤੱਕ ਪਹੁੰਚ ਸਕੇ।